ਦੋਸਤੋ, ਮੈਂ ਰਾਮ ਸਿੰਘ ਕਲਿਆਣ ਤੋਂ ਜੁੜਿਆ SANJH PUNJAB TV ਨਾਲ। ਅੱਜ ਪਿੰਡ ਕਲਿਆਣ ਸੁੱਖਾ ਦੇ ਆਪਾਂ ਬਰਾਮਿਆਣਾ ਵਿਖੇ ਆਜ਼ਾਦੀ ਦੇ ਉਤਸਵ ਵਿੱਚ ਇਹ ਔਰਤਾਂ ਬੀਬੀਆਂ ਪਿੰਡ ਦੀਆਂ ਗਿੱਧਾ ਪਾ ਰਹੀਆਂ। ਆਓ ਆਪਾਂ ਦੇਖਦੇ ਹਾਂ ਇਹਨਾਂ ਦਾ ਗਿੱਧਾ।
ਬਾਬਾ ਨਾਨਕਾ ਇਹੋ ਜਿਹੀਆਂ ਖੁਸ਼ੀਆਂ ਲੈ ਆਈ, ਬਾਬਾ ਨਾਨਕਾ ਇਹੋ ਜਿਹੀਆਂ ਖੁਸ਼ੀਆਂ ਲੈ ਆਈ, ਬਾਬਾ ਨਾਨਕਾ। ਸਾਉਣ ਦੀ ਮੈਂ ਵੰਡਾਂ ਚੀਰਨੀ, ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਦੀ ਮੈਂ ਵੰਡਾਂ ਚੀਰਨੀ, ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ। ਕੋਠੇ ਕੋਠੇ ਆਇਆ ਵੀਰ ਨਾ, ਸੱਸ ਪਿੰਜਰੀ ਕੁੰਡਾ ਨਾ ਖੋਲੇ। ਕੋਠੇ ਕੋਠੇ ਆਜਾ ਵੀਰ ਨਾ, ਸੱਸ ਪਿੰਜਰੀ ਕੁੰਡਾ ਨਾ ਖੋਲੇ। ਹੱਥ ਸਤਰੀ ਸੂਏ ਦੀ ਜਾਵੇ ਪਟੜੀ, ਓ ਵੀਰ ਮੇਰਾ ਕੁੜੀਓ। ਹੱਥ ਸਤਰੀ ਸੂਏ ਦੀ ਜਾਵੇ ਪਟੜੀ, ਓ ਵੀਰ ਮੇਰਾ ਕੁੜੀਓ। ਹੱਥ ਛਤਰੀ ਰੁਮਾਲ ਪੱਲੇ ਸੇਵੀਆਂ, ਓ ਵੀਰ ਮੇਰਾ ਕੁੜੀਓ। ਹੱਥ ਸਤਰੀ ਰੁਮਾਲ ਪੱਲੇ ਸੇਵੀਆਂ, ਓ ਵੀਰ ਮੇਰਾ ਕੁੜੀਓ।
ਪੰਜੇ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ। ਪੰਜੇ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ।
ਵਗਦੀ ਨਦੀ ਦੇ ਵਿੱਚ ਰੰਗ ਕਿਹਨੇ ਘੋਲਿਆ, ਪਤਲਾ ਜਿਹਾ ਵੀਰ ਨੀ ਮੈਂ ਐਤਵਾਰ ਤੋਰਿਆ। ਪਤਲਾ ਜਿਹਾ ਵੀਰ ਨੀ ਮੈਂ ਐਤਵਾਰ ਤੋਰਿਆ। ਪਤਲਾ ਜਿਹਾ ਵੀਰ ਨੀ ਮੈਂ ਐਤਵਾਰ।
ਬੰਨ੍ਹਵੇਂ ਸਰਗੁਣਾ
ਵੀਰਾ, ਕਿੱਲੀਆਂ ਰੰਗੀਲ ਗੱਡੀਆਂ। ਬੰਦਾ ਬੰਨ੍ਹਵੇਂ ਸਰਗੁਣਾ ਵੀਰਾ, ਕਿੱਲੀਆਂ ਰੰਗੀਲ ਗੱਡੀਆਂ। ਤੇਰੇ ਬੋਤੇ ਨੂੰ ਗੁਬਾਰੇ ਦੀਆਂ ਫੜੀਆਂ, ਤੈਨੂੰ ਵੀਰਾ ਦੁੱਧ ਦਾ ਸੰਨਾ। ਤੇਰੇ ਬੋਤੇ ਨੂੰ ਗੁਬਾਰੇ ਦੀਆਂ ਫੜੀਆਂ, ਤੈਨੂੰ ਵੀਰਾ ਦੁੱਧ ਦਾ ਸੰਨਾ।
ਮੇਰੇ ਪਾਦੀ ਨੋਟ ਵਾਰਦਾ, ਜੀਜਾ ਲੱਕ ਨੂੰ ਖੜਕਦਾ ਆਵੇ। ਮੇਰੇ ਪਾਦੀ ਨੋਟ
ਮਹਿੰਦੀ ਵਗਾਂ ਵਿੱਚ ਰਹਿੰਦੀ ਨੀ, ਕੋਟ ਕੋਟ ਤੇ ਹੱਥਾਂ ਤੇ ਲਾਉਂਦੀ, ਬੱਤੀਆਂ ਬਣ ਬਣ ਵਹਿੰਦੀ, ਬੋਲ ਸ਼ਰੀਕਾਂ ਦੇ। ਮੈਂ ਬਾਬਲਾ ਸੈਂਦੀ, ਬੋਲ ਸ਼ਰੀਕਾਂ ਦੇ। ਮੈਂ ਬਾਬਲਾ ਸੈਂਦੀ, ਬੋਲ ਸ਼ਰੀਕਾਂ ਦੇ।
ਚਿੱਟੀ ਚਿੱਟੀ ਰੂੰ ਕਿਤੇ ਪਿੰਜਣੀ ਪਾਊਗੀ,
ਸੱਸ ਨਾ ਸੁਣਾਈਏ ਕਦੇ ਨਿੰਦਣੀ ਪਊਗੀ। ਸੱਸ ਨਾ ਸੁਣਾਈਏ ਕਦੇ
ਦੇਣੀ ਪਊਗੀ।
ਸੋਲੇ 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 ਕੜਾ ਮੈਂ ਚੱਕ ਵੀ ਲਿਆ ਮੇਰੇ ਮਨ ਚੰਦਰੀ ਦਾ, ਡੋਲੇ ਨਾਲ ਬਦਾਮਾਂ ਦੇ।
ਬਿਸਕੁਟ ਲੱਗਦੇ ਪੋਲੇ ਨਾਲ ਬਦਾਮਾਂ ਦੇ, ਬਿਸਕੁਟ ਲੱਗਦੇ ਪੋਲੇ ਨਾਲ ਬਦਾਮਾਂ ਦੇ, ਬਿਸਕੁਟ ਲੱਗਦੇ ਪੋਲੇ ਨਾਲ ਬਦਾਮਾਂ ਦੇ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ,
ਨੱਚੀਏ, ਦਰਾਣੀਆਂ ਜਠਾਣੀਆਂ।
ਲੋਕ ਤਾਂ ਕਹਿੰਦੇ ਸੱਸਾਂ ਮਾੜੀਆਂ, ਲੋਕ ਤਾਂ ਕਹਿੰਦੇ ਸੱਸਾਂ ਮਾੜੀਆਂ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ। ਨਾਲੇ ਸਾਨੂੰ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸਾਨੂੰ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸਾਨੂੰ ਪੁੱਤ ਦਿੰਦੀਆਂ।
ਪਾਬੋ ਨੇ ਫੁਲਕਾਰੀ ਨੀ
ਜਗਜੀ ਪਾਬੋ, ਲੱਗੇ ਵੀਰ ਕੋ ਪਿਆਰੀ ਨੀ ਜਗਜੀ ਪਾਬੋ, ਲੱਗੇ ਵੀਰ ਕੋ ਪਿਆਰੀ ਨੀ ਜਗਜੀ ਪਾਬੋ, ਲੱਗੇ ਵੀਰ ਕੋ ਪਿਆਰੀ।
ਚੁੱਕ ਚੁੱਕ ਤੇਰੇ ਨਾਲ ਜੀ ਲੱਗ ਜਾ, ਰਤਾ ਫਰਕ ਨਾ ਪਾਵਾਂ ਤੇਰੀ ਨੇਕੀ ਦਾ।
ਪਰਕ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਪਰਕ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਪਰਕ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਪਰਕ ਜਹਾਜ਼ ਚਲਾਵਾਂ।
ਭੂਆ ਦੀ ਭਤੀਜੀ ਲੱਗਦੀ, ਕੀ ਲੱਗਦੀ ਵੇ ਫੁੱਫੜਾ ਤੇਰੀ। ਭੂਆ ਦੀ ਭਤੀਜੀ ਲੱਗਦੀ, ਕੀ ਲੱਗਦੀ ਵੇ ਫੁੱਫੜਾ ਤੇਰੀ।
ਭੂਆ ਦੀ ਭਤੀਜੀ ਲੱਗਦੀ।
ਮੈਂ ਕੇਲਾ ਬਣ ਜਾਵਾਂ, ਚੁੱਕ ਚੁੱਕ ਤੇਰੇ ਨਾਲ ਜੀ ਲੱਗ ਜਾ, ਰਤਾ ਫਰਕ ਨਾ ਪਾਵਾਂ ਤੇਰੀ ਫੋਟੋ ਤੇ।
ਬਈ ਕੇ ਦਿਲ ਪਰਚਾਵਾਂ ਤੇਰੀ ਫੋਟੋ ਤੇ, ਬਈ ਕੇ ਦਿਲ ਪਰਚਾਵਾਂ ਤੇਰੀ ਫੋਟੋ ਤੇ, ਬਈ ਕੇ ਦਿਲ ਪਰਚਾਵਾਂ।
ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾ, ਰਤਾ ਫਰਕ ਨਾ ਪਾਵਾਂ ਤੇਰੀ ਨੇਕੀ ਦਾ। ਪੱਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਪੱਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਪਟ ਜੇਠ ਨੂੰ ਅੱਗ ਲੱਗ ਜੇ।
ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ
ਕੁੜਤਾ ਤੋਜਾ ਪਾ ਕੇ ਕਲਮੀ ਸਾਰਾ ਵਿੱਚ ਪਰਜਾਈਆਂ ਦੇ।
ਬੋਲ ਕਲੇਰੀਆਂ ਮੋਰਾਂ ਵਿੱਚ ਪਰਜਾਈਆਂ ਦੇ, ਬੋਲ ਕਲੇਰੀਆਂ ਮੋਰਾਂ ਵਿੱਚ ਪਰਜਾਈਆਂ ਦੇ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੱਕਰੀ ਵੀ ਜੇਠਾ ਸੂਰਮਿਆ।
ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ,
ਫੇਰ ਕਿਸੇ ਦਿਨ।
ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਸਰਦਾਈ ਜੇਠ ਦੀ
ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ।
ਉਰੇ
ਵਾਲੀ ਕੱਦੂ ਵਾਲਾ ਸੱਚ ਬੋਲਦਾ, ਕੱਦੂ ਲੈ ਗਈ ਲੈ ਗਈ ਲੈ ਗਈ ਵਾਲਾ ਸੱਚ ਬੋਲਦਾ।
ਖੱਟੀ ਚੁੰਨੀ ਲੈ ਕੇ ਮੈਂ ਧਾਰ ਕੱਢਣ ਲੱਗੀਆਂ, ਖੱਟੀ ਚੁੰਨੀ ਨੇ ਮੇਰਾ ਗਲ ਕੁੱਟਿਆ, ਨੀ ਮੈਂ ਕੱਟੇ
ਦੇ ਭੁਲੇਖੇ ਸਾਡਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਸਾਡਾ ਜੇਠ ਕੁੱਟਿਆ।
ਉਹ ਕਲਿਆਣਾਂ ਦੇ ਮੁੰਡੇ ਬੜੇ ਸ਼ੌਕੀਨੀ ਹੈ, ਲੜੀਆਂ ਦੀਆਂ ਲੜੀਆਂ, ਮਾੜੀ ਤਿੜੀ ਨਾ ਵਿਆਹ ਨਾ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ। ਵੇਲਾ ਧਰਮ ਦੀਆਂ ਵਿੱਚ ਦਰਗਾਹ ਦੇ ਹਰੀਆਂ, ਵੇਲਾ ਧਰਮ ਦੀਆਂ ਵਿੱਚ ਦਰਗਾਹ ਦੇ ਹਰੀਆਂ, ਵੇਲਾ ਧਰਮ ਦੀਆਂ।
ਨੱਚੀ ਤਾਂ ਹੈ ਨਹੀਂ ਕੋਈ।
ਪਾਈਏ ਬੋਲੀਆਂ ਸਿੱਧੀਆਂ ਤੋਰ ਕੇ ਰੀਤਾਂ, ਦੁੱਧ ਪੁੱਤ ਤਾਂ ਉਹ ਦਿੰਦੀ ਸਭ ਨੂੰ ਸਾਫ ਜਿਨ੍ਹਾਂ ਦੀਆਂ ਨੀਤਾਂ। ਦੇਵੀ ਜਾਗਤ ਗਏ ਮੈਂ ਮੰਦਰਾਂ ਵਿੱਚ ਡੀਕਾਂ,
ਦੇਵੀ ਜਾਗਤ ਗਏ ਮੈਂ ਮੰਦਰਾਂ ਵਿੱਚ ਡੀਕਾਂ, ਦੇਵੀ ਜਾਗਤ ਗਏ ਮੈਂ ਮੰਦਰਾਂ ਵਿੱਚ ਡੀਕਾਂ,
ਦੇਵੀ ਜਾਗਤ ਗਏ ਮੈਂ ਮੰਦਰਾਂ ਵਿੱਚ ਡੀਕਾਂ, ਦੇਵੀ ਜਾਗਤ ਗਏ।
ਹੋਰਨਾਂ ਦੇ ਵੀਰੇ ਖੁੰਡਾ ਉੱਤੇ ਬੈਂਦੇ, ਮੇਰਾ ਵੀਰਾ ਸੱਥ ਵਿੱਚ ਨੀ, ਉਹਦੇ ਲਿਖੀਆਂ ਕਿਤਾਬਾਂ ਹੱਥ ਵਿੱਚ ਨੀ, ਉਹਦੇ ਲਿਖੀਆਂ ਕਿਤਾਬਾਂ ਹੱਥ ਵਿੱਚ ਨੀ, ਉਹਦੇ ਲਿਖੀਆਂ ਕਿਤਾਬਾਂ ਹੱਥ ਵਿੱਚ ਨੀ।
ਹੋਰਾਂ ਦੇ ਵੀਰੇ ਖੁੰਡਾ ਉੱਤੇ ਬਹਿੰਦੇ, ਮੇਰਾ ਵੀਰਾ ਬੱਸ ਵਿੱਚ ਨੀ,
ਸੀਟੀ ਵੱਜੇ ਤੇ ਟਿਕਟਾਂ ਹੱਥ ਵਿੱਚ ਨੀ, ਸੀਟੀ ਵੱਜੇ ਤੇ ਟਿਕਟਾਂ ਹੱਥ ਵਿੱਚ ਨੀ, ਸੀਟੀ ਵੱਜੇ।
ਹੋਰਾਂ ਦੇ ਵੀਰੇ ਦੋ ਦੋ ਲੜਦੇ, ਮੇਰਾ ਵੀਰਾ ਕੱਲਾ ਕੁੜੇ,
ਜਾਂਦੀ ਹੀਰ ਗੁਜਰੀ ਦਾ ਪੱਲਾ ਫੜੇ, ਜਾਂਦੀ ਹੀਰ ਗੁਜਰੀ ਦਾ ਪੱਲਾ ਫੜੇ।
ਹੋਰਾਂ ਦੇ ਵੀਰੇ ਦੋ ਦੋ ਲੜਦੇ, ਮੇਰਾ ਵੀਰਾ ਕੱਲਾ ਕੁੜੇ,
ਜਾਂਦੀ ਹੀਰ
ਉਹ ਵੀ ਦਸਵੇਂ
ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਨਾਨਕਿਆਂ ਦੀਆਂ ਕੁੜੀਆਂ ਗੋਰੀਆਂ ਤੇ ਕਾਲੀਆਂ, ਦਾਦਕਿਆਂ ਦੀਆਂ ਕੁੜੀਆਂ ਗੋਰੀਆਂ ਜੀ, ਜਿਵੇਂ ਰੰਗਲੇ ਚਵਾਰੇ ਦੀਆਂ ਪੌੜੀਆਂ ਜੀ, ਜਿਵੇਂ ਰੰਗਲੇ ਚਵਾਰੇ ਦੀਆਂ ਪੌੜੀਆਂ ਜੀ, ਜਿਵੇਂ ਰੰਗਲੇ ਚਵਾਰੇ ਦੀਆਂ ਪੌੜੀਆਂ।
ਨੀ ਭੈਣ ਤੇਰੀ ਨਾ ਵਿਆਹ ਕੁਰਬਾਨਾ, ਤੈਨੂੰ ਬਣਾ ਲਾ ਸਾਲੀ, ਆਪਾਂ ਤੈਨੂੰ ਚੜ ਚੱਲੀਏ, ਮੇਰਾ ਬੋਤਾ ਝਾਂਜਰਾ ਵਾਲਾ।
ਵਿਆਹੀਆਂ ਹੋਈਆਂ ਸਾਰੀਆਂ।
ਬੋਤੇ ਨੇ ਪੱਬ ਚੱਕਿਆ ਜੁੱਟ ਡਿੱਗ ਪਈ ਸਿਤਾਰਿਆਂ ਵਾਲੀ, ਡਿੱਗ ਪਈ ਤਾਂ ਡਿੱਗ ਪੈਂਦੇ ਕਰ ਚੱਲ ਕੇ ਸਮਾਨ ਨੂੰ ਚਾਲੀ ਚਾਲੀਆਂ ਨੂੰ ਅੱਗ ਲਾਵਾਂ ਵੇ ਵੀਰ ਦੀ ਨਿਸ਼ਾਨੀ ਭਾਰੀ, ਲੈ ਕੇ ਚੱਕ ਕੁੜੀਏ ਗੇਟ ਘੁੰਗਰੂਆਂ
ਵਾਲੀ, ਨੌਕੇ ਚੱਕ ਕੁੜੀਏ, ਗੇਂਦ ਘੁੰਗਰੂਆਂ ਵਾਲੀ, ਨੌਕੇ ਚੱਕ
ਬੋਲੀ ਨਰਮ ਪੱਟੇ
ਨੇ ਪਾਈ ਚੱਕ ਲੋ ਕਰਕੇ, ਬੋਲੀ ਨਰਮ ਪੱਟੇ ਨੇ ਪਾਈ ਚੱਕ ਲੋ ਕਰਕੇ। ਤਕੜੇ ਨੇ ਪਾਈ ਆਵੇ ਮੁੜ ਕੇ ਸੁੱਖ ਬੱਕਰਾ, ਮੁੜ ਕੇ ਜਵਾਨੀ ਆਵੇ, ਮੁੜ ਕੇ ਸੁੱਖ ਬੱਕਰਾ, ਮੁੜ ਕੇ ਜਵਾਨੀ ਆਵੇ, ਮੁੜ ਕੇ।
ਸਿਖਾਈ ਬੋਲੀ ਨਾ ਪਾਈ, ਸਿੱਖੀ ਸਿਖਾਈ ਬਾਰ ਬਾਰ ਸਮਝਾਈਏ।
ਨਿੱਕੀ ਨੀ ਬੁੱਢੇ ਪਾਨੇ ਬੋਲੀਆਂ, ਟਿੱਬਿਆਂ ਦਾ ਰੇਤਾ ਨੀ, ਵਾਰੀ ਵੰਨ ਕੇ ਪਾ ਲਾ ਬੋਲੀਆਂ, ਕਈ ਨੀ ਲੈ ਲਿਆ ਠੇਕਾ ਵਾਣੀਆਂ ਵਾਰ ਖੜਾ ਦੇ ਤਗੜੇ ਨੂੰ ਲੇਖਾ ਵਾਣੀਆਂ ਵਾਰ ਖੜਾ ਦੇ ਤਗੜੇ ਨੂੰ ਲੇਖਾ ਵਾਣੀਆਂ ਵਾਰ ਖੜਾ।
ਤੇਰੇ ਮੂੰਹ ਵਰਗਾ ਸਾਡਾ ਜੱਟੀ ਦਾ ਪਾਸਾ,
ਸਾਡੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ। ਨਿੱਕੀ ਨੀ ਗੁੱਡੀ ਪਾਵੇਂ ਬੋਲੀਆਂ, ਉਮਰ ਨਿਆਣੀ ਤੇਰੀ ਨੀ, ਬੋਲੀ ਪਾਉਂਦੀ ਦਾ ਸਾਹ ਚੜ ਜਾਂਦਾ ਨੀ, ਬੋਲੀ ਪਾਉਂਦੀ ਦਾ ਸਾਹ ਚੜ ਜਾਂਦਾ, ਕਰਦੀ ਪਾਣੀ ਪਾਣੀ ਨੀ ਇਸ ਜਵਾਨੀ ਨੂੰ ਸੁਪਨੇ ਵਾਂਗੂ ਜਾਣੀ ਨੀ, ਇਸ ਜਵਾਨੀ ਨੂੰ ਸੁਪਨੇ ਵਾਂਗੂ ਜਾਣੀ ਨੀ, ਇਸ ਜਵਾਨੀ ਨੂੰ ਸੁਪਨੇ ਵਾਂਗੂ ਜਾਣੀ ਨੀ, ਇਸ ਜਵਾਨੀ ਨੂੰ।
ਨੇ ਕੀ ਕੱਢ ਲਿਆਂਦਾ, ਕੱਢ ਕੇ ਜਾਂਦਾ ਆਪੇ ਤੇਰੇ ਨਾਲ ਕੀ ਜਿੱਦਣਾ ਵਿੱਚ ਕਾਲੀਏ ਜਾਂਦੇ
ਵਿੱਚ ਕਾਲੀਏ ਜਾਂਦੇ ਤੇਰੇ ਨਾਲ। ਮੇਰੇ ਕਾਲਜੇ ਸੁਰ ਚਲਾਈ, ਮਾਂ ਤੇਰੀ ਨੂੰ ਲੈ ਕੇ ਡਾਕੂ, ਤੈਨੂੰ ਕਰਨ ਬਤਾਈ, ਬਹਿ ਜਾ ਚੁੱਪ ਕਰਕੇ, ਮੁੜ ਬੋਲੀ ਨਾ ਪਾਈ, ਬਹਿ ਜਾ ਚੁੱਪ ਕਰਕੇ।
ਚੱਲਦੇ ਆ, ਸਾਡੇ ਭੋਗ ਪੁਰਾਣਾ ਨੀ ਤੇਰੇ ਮੂੰਹ ਵਰਗਾ, ਸਾਡੇ
ਤੇਰੇ ਮੂੰਹ ਵਰਗਾ,
ਸਾਡੇ ਭੋਗ ਪੁਰਾਣਾ ਤੇਰੇ ਮੂੰਹ ਵਰਗਾ।
ਸਾਡਾ ਬੋਲੋ ਵੀਰਾ ਵੇ ਭੈਣਾ ਮੰਗਣ ਜੰਜੀਰ ਨਾ, ਬੋਲੋ ਵੀਰਾ ਵੇ ਭੈਣਾ ਮੰਗਣ ਜੰਜੀਰ ਨਾ, ਬੋਲੋ ਵੀਰਾ ਵੇ ਭੈਣਾ ਮੰਗਣ ਕਰੋ ਵੀਰ ਵਾਲੇ, ਚੰਗੇ ਚੰਗੇ ਭਜਨ ਕਰੋ ਵੀਰ।
ਤੇਰੇ ਪੰਛੀ ਬੰਨਾ ਲਾ ਕੇ ਚਾਰ ਸਤਾਰੇ, ਪੰਜ ਰੁਪਈਏ ਤੇਰੀ ਭੈਣ ਨੂੰ ਪੰਜ ਟੇਕ ਦੀ
ਤੇਰੇ ਰੱਬ ਨੇ ਰੂਪ ਦਿੱਤਾ ਬੰਨ ਸਗਨਾਂ ਦੇ ਸਿਹਰੇ, ਰੱਬ ਨੇ ਰੂਪ ਦਿੱਤਾ ਬੰਨ ਸਗਨਾਂ ਦੇ ਸਿਹਰੇ, ਰੱਬ ਨੇ ਰੂਪ ਦਿੱਤਾ।
ਕਿਸੇ ਦੇ ਘਰ ਹੋਵੇ
ਟਿਕਟਾਂ ਦੀ ਮੰਗੇ ਕੁੜਤੀ, ਕੱਲੀ ਭੈਣ ਨਾ ਕਿਸੇ ਦੇ ਘਰ ਹੋਵੇ, ਟਿਕਟਾਂ ਦੀ ਮੰਗੇ।
ਸੋ ਦੋਸਤੋ, ਇਹ ਆਪਾਂ ਤੀਆਂ ਦਾ ਤਿਉਹਾਰ ਇੱਥੇ ਮਨਾਇਆ ਜਿਹੜਾ ਬੀਬੀਆਂ ਨੇ ਤੀਆਂ 'ਚ ਬੋਲੀਆਂ ਪਾਈਆਂ। ਸੋ ਹੁਣ ਮੈਨੂੰ ਆਗਿਆ ਵਾ, ਮੈਂ ਰਾਮ ਸਿੰਘ ਕਲਿਆਣ, SANJH PUNJAB TV ਲਈ ਬਰਾਮਿਆਣੀ ਢਾਬ, ਪਿੰਡ ਕਲਿਆਣ ਸੁੱਖਾ। ਧੰਨਵਾਦ।